ਪੜਤਾਲ ਦੌਰਾਨ ਸਹੀ ਪਾਇਆ ਗਿਆ ਅੰਮ੍ਰਿਤਪਾਲ ਸਿੰਘ ਦਾ ਨਾਮਜ਼ਦਗੀ ਪੱਤਰ। ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਨੇ ਅੰਮ੍ਰਿਤਪਾਲ। ਹੁਣ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਹਰਪਾਲ ਸਿੰਘ ਬਲੇਰ ਵਾਪਸ ਲੈ ਸਕਦੇ ਨੇ ਨਾਮਜ਼ਦਗੀ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਅੰਮ੍ਰਿਤਪਾਲ ਤੇ ਤਿੱਖਾ ਨਿਸ਼ਾਨਾ। ਬੋਲੇ, ਬੰਦੀ ਸਿੰਘ ਨਹੀਂ, ਆਪਣੀ ਰਿਹਾਈ ਵਾਸਤੇ ਚੋਣ ਲੜ ਰਹੇ ਨੇ ਅੰਮ੍ਰਿਤਪਾਲ। ਵੋਟਰ ਯਾਦ ਰੱਖਣ ਉਹਨਾਂ ਦਾ ਪਿਛੋਕੜ। ਮੁੱਖ ਮੰਤਰੀ ਮਾਨ ਨੇ ਚੋਣ ਪ੍ਰਚਾਰ ਦੇ ਵਿੱਚ ਝੋਕੀ ਤਾਕਤ। ਖਡੂਰ ਸਾਹਿਬ ਸੀਟ ਤੇ zira ਤੇ ਭਿੱਖੀਵਿੰਡ ਦੇ ਵਿੱਚ ਕੀਤਾ ਰੋਡ ਸ਼ੋਅ। ਬੀਜੇਪੀ ਤੇ ਸਾਧਿਆ ਨਿਸ਼ਾਨਾ। ਕਿਹਾ ਪਹਿਲਾਂ ਕਹਿੰਦੇ ਸੀ ਚਾਰ ਸੌ ਪਾਰ, ਹੁਣ ਕਹਿੰਦੇ ਹੋ ਜੇ ਬੇੜਾ ਪਾਰ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਕਿਸਾਨ ਲੀਡਰਾਂ ਨੂੰ ਸਵਾਲ। ਕਿਸਾਨ ਸਨਮਾਨ ਨਿਧੀ ਯੋਜਨਾ ਦਾ ਪੰਜਾਬ ਦੇ ਕਿਸਾਨਾਂ ਨੂੰ ਕਿਉਂ ਨਹੀਂ ਮਿਲ ਰਿਹਾ ਲਾਭ? ਕਿਉਂ ਚੁੱਪ ਨੇ ਜਥੇਬੰਦੀਆਂ? ਕਿਸਾਨ ਲੀਡਰਾਂ ਦਾ ਜਵਾਬ, ਇਸ ਤਰ੍ਹਾਂ ਨਹੀਂ ਧੋਤੇ ਜਾਣਗੇ ਬੀਜੇਪੀ ਦੇ ਪਾਪ। ਫੌਜ ਤੇ ਚਰਨਜੀਤ ਚੰਨੀ ਦੀ ਟਿੱਪਣੀ ਮਾਮਲੇ 'ਚ ਜਲੰਧਰ ਦੇ ਡੀਸੀ ਨੇ ਚੋਣ ਕਮਿਸ਼ਨ ਨੂੰ ਭੇਜੀ ਰਿਪੋਰਟ। ਚੰਨੀ ਦੀ ਸਟੰਟਬਾਜ਼ੀ ਵਾਲੀ ਟਿੱਪਣੀ ਨੂੰ ਦੱਸਿਆ ਗਿਆ ਚੋਣ ਜ਼ਾਬਤੇ ਦੀ ਉਲੰਘਣਾ। ਚੰਨੀ ਬੋਲੇ, ਜਦੋਂ ਨੋਟਿਸ ਆਵੇਗਾ ਦੇ ਦਿਆਂਗੇ ਜਵਾਬ। ਬੀਬੀ ਜਗੀਰ ਕੌਰ ਦੇ ਮਾਮਲੇ ਤੇ ਬੋਲੇ ਚਰਨਜੀਤ ਸਿੰਘ ਚੰਨੀ, ਕਿਹਾ ਵੀਡੀਓ ਨੂੰ ਗਲਤ ਤਰੀਕੇ ਦੇ ਨਾਲ ਕੀਤਾ ਪੇਸ਼, ਭੈਣ ਭਰਾ ਦੇ ਰਿਸ਼ਤੇ ਨੂੰ ਕੀਤਾ ਸ਼ਰਮਸਾਰ। ਅਜਿਹੇ ਲੋਕਾਂ ਦੇ ਖਿਲਾਫ ਵੀਮਨ ਕਮਿਸ਼ਨ ਕਰੇ ਕਾਰਵਾਈ। ਲੋਕ ਸਭਾ ਚੋਣਾਂ ਦੇ ਵਿਚਾਲੇ ਚੰਡੀਗੜ੍ਹ 'ਚ ਕਾਂਗਰਸ ਨੂੰ ਵੱਡਾ ਝਟਕਾ। ਸੀਨੀਅਰ ਕਾਂਗਰਸ ਆਗੂ ਸੁਭਾਸ਼ ਚਾਵਲਾ ਬੀਜੇਪੀ ਦੇ ਵਿੱਚ ਹੋਏ ਸ਼ਾਮਲ। ਕੱਲ੍ਹ ਤੱਕ ਮਨੀਸ਼ ਤਿਵਾੜੀ ਦੇ ਨਾਲ ਕਰ ਰਹੇ ਸੀ ਚੋਣ ਪ੍ਰਚਾਰ। ਸੀਏਏ ਦੇ ਤਹਿਤ ਚੌਦਾਂ ਸ਼ਰਨਾਰਥੀਆਂ ਨੂੰ ਮਿਲੀ ਭਾਰਤ ਦੀ ਨਾਗਰਿਕਤਾ। ਦਿੱਲੀ ਦੇ ਵਿੱਚ ਗ੍ਰਹਿ ਸਕੱਤਰ ਨੇ ਦਿੱਤੇ ਨਾਗਰਿਕਤਾ ਵਾਲੇ ਸਰਟੀਫਿਕੇਟ।
ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ News eighteen ਦਾ ਮੈਗਾ ਸ਼ੋ ਧਾਕੜ ਵਰਸਸ ਧਾਕੜ ਦੋ ਪੁਆਇੰਟ ਜ਼ੀਰੋ live ਰਾਤ ਅੱਠ ਵਜੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਚੌਵੀ ਦੇ ਚੈਂਪੀਅਨ ਦੀ। ਪੰਜਾਬ ਦੇ ਵਿੱਚ ਚੌਵੀ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਹਰ ਪਾਰਟੀ ਦੇ ਵੱਲੋਂ ਜਿੱਥੇ ਕਿ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ, ਤਾਂ ਇਸ ਦੇ ਵਿਚਾਲੇ ਮੁੱਖ ਮੰਤਰੀ ਮਾਨ ਨੇ ਚੋਣ ਪਿੜ ਦੇ ਵਿੱਚ ਪੂਰੀ ਤਾਕਤ ਝੋਕੀ ਹੋਈ ਹੈ। ਖਡੂਰ ਸਾਹਿਬ ਸੀਟ ਤੇ ਚੋਣ ਪ੍ਰਚਾਰ ਕੀਤਾ ਗਿਆ। zira ਤੇ ਭਿੱਖੀਵਿੰਡ ਦੇ ਵਿੱਚ ਰੋਡ ਸ਼ੋਅ ਕੱਢਿਆ। ਮੁੱਖ ਮੰਤਰੀ ਮਾਨ ਨੇ ਇਸ ਦੌਰਾਨ ਸੰਬੋਧਨ ਹੁੰਦ ਕਰਦੇ ਹੋਏ ਬੀਜੇਪੀ ਤੇ ਨਿਸ਼ਾਨਾ ਸਾਧਿਆ। ਮੁੱਖ ਮੰਤਰੀ ਮਾਨ ਦਾ ਕਹਿਣਾ ਹੈ ਕਿ ਪਹਿਲਾਂ ਕਹਿੰਦੇ ਸੀ ਚਾਰ ਸੌ ਪਾਰ, ਹੁਣ ਕਹਿੰਦੇ ਹੋ ਜੇ ਬੇੜਾ ਪਾਰ। ਇਸ ਵਾਰ ਬੇੜਾ ਪਾਰ ਵੀ ਨਹੀਂ ਹੋਣਾ। ਮੁੱਖ ਮੰਤਰੀ ਮਾਨ ਦੇ ਲਈ ਵੀ ਵੱਡਾ ਦਾਅਵਾ ਕੀਤਾ ਗਿਆ ਕਿ ਇਸ ਵਾਰ ਤਾਂ ਬੇੜਾ ਵੀ ਪਾਰ ਨਹੀਂ ਹੋਣਾ। ਤੁਹਾਨੂੰ zira ਤੇ ਭਿੱਖੀਵਿੰਡ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਖਡੂਰ ਸਾਹਿਬ ਸੀਟ ਨੂੰ ਲੈ ਕੇ ਜਿਹੜਾ ਕਿ ਅੱਜ ਲਗਾਤਾਰ ਇਹ ਪ੍ਰਚਾਰ ਕੀਤਾ ਗਿਆ ਮੁੱਖ ਮੰਤਰੀ ਮਾਨ ਦੇ ਵੱਲੋਂ, ਜੋ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ laljit singh bhullar, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ, ਰੋਡ ਸ਼ੋਅ ਕੱਢਿਆ ਗਿਆ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਪਾਰਟੀ ਦੇ ਝੰਡੇ ਫੜੇ ਹੋਏ ਤੇ ਇਸੇ ਦੌਰਾਨ ਮੁੱਖ ਮੰਤਰੀ ਮਾਨ ਦੇ ਵੱਲੋਂ ਆਪ ਉਮੀਦਵਾਰ ਲਾਲਜੀਤ ਭੁੱਲਰ ਦੇ ਹੱਕ ਦੇ ਵਿੱਚ ਦੋ ਜਗ੍ਹਾਵਾਂ ਤੇ zira ਤੇ ਭਿੱਖੀਵਿੰਡ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ।
ਚਾਰ ਰਾਉਂਡ ਹੋ ਗਏ ਵੋਟਾਂ ਦੇ। ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ, ਇਹਨਾਂ ਚਾਰਾਂ ਚੋਂ ਹੀ ਮੋਦੀ ਹੋਰਾਂ ਦੀ ਤਾਨਾਸ਼ਾਹੀ ਨੂੰ ਲੋਕਾਂ ਨੇ ਭਗਾ ਕੇ ਮਾਰਿਆ। ਇਸੇ ਕਰਕੇ ਮੋਦੀ ਦੇ ਬੋਲਣ ਦਾ ਜਿਹੜਾ ਤਰੀਕਾ ਉਹ ਬਦਲ ਗਿਆ ਬਾਬਿਓ, ਬਦਲ ਗਿਆ। ਉਹ ਨਫ਼ਰਤ ਦੀ ਰਾਜਨੀਤੀ ਤੇ ਆ ਗਿਆ। ਹੁਣ ਕੋਈ ਚਾਰ ਸੌ ਪਾਰ ਨਹੀਂ, ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ। ਇਹਨਾਂ ਦਾ ਬੇੜਾ ਵੀ ਨਹੀਂ ਪਾਰ ਹੋ ਰਿਹਾ ਇਸ ਵਾਰ ਤਾਂ। ਵੀਰੋ, ਗੱਲ ਇਹ ਹੈ ਕਿ ਸਾਡੇ ਮੁੰਡੇ ਬਾਹਰ ਜਾਂਦੇ, ਕਿਉਂ ਜਾਂਦੇ? ਕੋਈ ਚਾਅ ਨੂੰ ਨਹੀਂ ਜਾਂਦੇ, ਉਹ ਇਸ ਸਿਸਟਮ ਤੋਂ ਦੁਖੀ ਹੋ ਕੇ ਰੁੱਸ ਕੇ ਜਾਂਦੇ ਆ ਕਿ ਚਲੋ ਚੱਲੀਏ ਯਾਰ, ਇੱਥੇ ਤਾਂ ਕੁਝ ਹੈ ਹੀ ਨਹੀਂ ਸੀ। ਕਿਉਂਕਿ ਇਦੋਂ ਪਹਿਲਾਂ ਵਾਲਾ ਜਿਹੜਾ ਖਜ਼ਾਨਾ ਮੰਤਰੀ ਸੀ ਉਹਨੇ ਕਦੇ ਇਦੋਂ ਬਿਨਾਂ ਬਿਆਨ ਹੀ ਨਹੀਂ ਦਿੱਤਾ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ, ਪੀਪਾ ਕਹੋ ਉਹਨੂੰ। ਫਿਰ ਆਪਾਂ ਕਦੇ ਕਿਹਾ ਖਜ਼ਾਨਾ ਖਾਲੀ ਹੈ? ਉਹ ਖਜ਼ਾਨਾ ਵੀ ਭਰਾਂਗੇ, ਭਰੇ ਹੋਏ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ। ਕੱਲ ਨੂੰ ਅਰਵਿੰਦ ਕੇਜਰੀਵਾਲ ਜੀ ਆ ਰਹੇ ਹੈ। ਕੱਲ ਨੂੰ ਗੁਰੂ ਕੀ ਨਗਰੀ ਰਾਮਦਾਸ, ਬਾਬਾ ਨਾਮਦਾਸ ਦੀ, ਗੁਰੂ ਰਾਮਦਾਸ ਦੀ ਨਗਰੀ 'ਚ ਕੇਜਰੀਵਾਲ ਜੀ ਆ ਰਹੇ ਮੱਥਾ ਟੇਕਣ। ਵੀਰੋ, ਉਹਨਾਂ ਨੂੰ ਐ ਸੀ ਬੀਜੇਪੀ ਵਾਲਿਆਂ ਨੂੰ ਕਿ ਪਤਾ ਨਹੀਂ ਅਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ, ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਣਾ ਰਸਤਾ ਆਪ ਬਣਾਉਂਦੇ ਆ। ਭਿੱਖੀਵਿੰਡ ਵਾਲਿਓ, हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇਹ ਤੁਹਾਡਾ ਪਿਆਰ ਹੈ ਜਿਹੜਾ ਥੱਕਣ ਨਹੀਂ ਦਿੰਦਾ। ਆ ਜਿਹੜੇ ਫੁੱਲ ਨੇ ਆ ਕੁਇੰਟਲਾਂ ਦੇ ਕੁਇੰਟਲ, ਵੀਰੋ, ਇਹ ਕਿਸੇ ਪੁਰਾਣੇ ਜਨਮ ਦਾ ਮੇਰਾ ਪੁੰਨ ਨਹੀਂ ਹੋਣਾ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ। ਇਹ ਸੈਂਟਰ ਵਾਲੇ ਪੈਸੇ ਰੋਕੀ ਬੈਠੇ ਆ, ਆਪਣਾ ਮੰਡੀਆਂ ਦਾ ਪੈਸਾ ਰੋਕੀ ਬੈਠੇ ਆ, ਪਚਵੰਜਾ ਸੌ ਕਰੋੜ ਰੁਪਇਆ ਐਨਐਚਐਮ ਦਾ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੋਕੀ ਬੈਠੇ ਆ। ਜੇ ਤੁਸੀਂ ਮੈਨੂੰ ਤੇਰਾਂ ਬਾਹਾਂ ਤੇ ਤੇਰਾਂ ਜ਼ੁਬਾਨਾਂ ਹੋਰ ਦੇ ਦੋਗੇ, ਜਦੋਂ ਪਾਰਲੀਮੈਂਟ 'ਚ ਗੱਜੇ, ਮਜਾਲ ਹੈ ਕਿਸੇ ਮਾਈ ਦੇ ਲਾਲ ਦੀ ਇੱਕ ਪੈਸਾ ਪੰਜਾਬ ਦਾ ਰੋਕ ਕੇ ਦਿਖਾਵੇ ਤਾਂ ਪੰਜਾਬ।
ਜਦੋਂ ਗੱਲ ਪੰਥਕ ਸੀਟ ਖਡੂਰ ਸਾਹਿਬ ਦੀ ਹੋ ਰਹੀ ਹੈ ਤਾਂ ਇਸ ਨੂੰ ਲੈ ਕੇ ਚੋਣ ਅਖਾੜਾ ਲਗਾਤਾਰ ਭਖਿਆ ਹੋਇਆ ਹੈ। ਇਸ ਦੇ ਨਾਲ ਜੁੜੀ ਹੋਈ ਅਹਿਮ ਖਬਰ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਅੰਮ੍ਰਿਤਪਾਲ ਦਾ ਨਾਮਜ਼ਦਗੀ ਪੱਤਰ ਮਨਜ਼ੂਰ ਕਰ ਲਿਆ ਗਿਆ, ਤਾਂ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੰਮ੍ਰਿਤਪਾਲ ਦਾ ਵਿਰੋਧ ਕਰਦਿਆਂ ਕਈ ਵੱਡੇ ਸਵਾਲ ਚੁੱਕੇ ਗਏ ਨੇ।
ਲੋਕ ਸਭਾ ਚੋਣਾਂ ਦੇ ਲਈ ਪੰਥਕ ਸੀਟ ਖਡੂਰ ਸਾਹਿਬ ਤੋਂ ਸਿਆਸੀ ਪਿੜ ਦੇ ਵਿੱਚ ਉਤਰੇ ਅੰਮ੍ਰਿਤਪਾਲ ਸਿੰਘ ਦਾ ਰਾਹ ਸਾਫ਼ ਹੋ ਗਿਆ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਪੜਤਾਲ ਦੇ ਦੌਰਾਨ ਅੰਮ੍ਰਿਤਪਾਲ ਦੇ ਦਸਤਾਵੇਜ਼ ਸਹੀ ਪਾਏ ਗਏ ਨੇ, ਜਿਸ ਦੇ ਚਲਦਿਆਂ ਨਾਮਜ਼ਦਗੀ ਪੱਤਰ ਨੂੰ ਮਨਜ਼ੂਰ ਕਰ ਲਿਆ ਗਿਆ ਹੈ। ਇਸ ਦੀ ਪੁਸ਼ਟੀ ਇਲੈਕਸ਼ਨ ਕਮਿਸ਼ਨ ਨੇ ਆਪਣੀ ਵੈਬਸਾਈਟ ਤੇ ਕੀਤੀ ਹੈ।
ਅਸੀਂ ਸਕਰੂਟਨੀ ਕੀਤੀ ਹੈ, ਸਵੇਰੇ ਗਿਆਰਾਂ ਵਜੇ ਸਟਾਰਟ ਹੋਈ ਸੀ ਸਕਰੂਟਨੀ, ਖਤਮ ਹੋ ਚੁੱਕੀ ਹੈ ਤੇ ਅੱਠ ਨੋਮੀਨੇਸ਼ਨ ਜੋ ਹੈ ਅਸੀਂ ਰਿਜੈਕਟ ਕੀਤੀਆਂ ਤੇ ਪੈਂਤੀ ਨੋਮੀਨੇਸ਼ਨ ਐਕਸੈਪਟ ਕੀਤੀਆਂ ਜੀ।
ਭਾਈ ਅੰਮ੍ਰਿਤਪਾਲ ਸਿੰਘ ਨੇ ਸੀ, ਉਹ ਠੀਕ ਪਾਈ ਗਈ ਉਹਨਾਂ ਦੀ?
ਹਾਂਜੀ, ਉਹਦੇ ਨੋਮੀਨੇਸ਼ਨ ਪੇਪਰ ਐਕਸੈਪਟਡ ਜੀ, ਉਹ ਠੀਕ।
ਇੱਕ ਪਾਸੇ ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਪਰ ਅੰਮ੍ਰਿਤਪਾਲ ਦੇ ਮੈਦਾਨ ਦੇ ਵਿੱਚ ਆਉਣ ਤੇ ਵਿਰੋਧੀ ਧਿਰਾਂ ਨੇ ਮੋਰਚਾ ਖੋਲ੍ਹ ਦਿੱਤਾ ਹੈ। ਅਕਾਲੀ ਦਲ ਨੇ ਅੰਮ੍ਰਿਤਪਾਲ ਦੇ ਖਿਲਾਫ ਵੱਡਾ ਹਮਲਾ ਬੋਲਿਆ ਹੈ ਅਤੇ ਇਸ ਦੀ ਕਮਾਨ ਖੁਦ ਸੁਖਬੀਰ ਸਿੰਘ ਬਾਦਲ ਨੇ ਸੰਭਾਲੀ ਹੈ। ਉਹਨਾਂ ਇਲਜ਼ਾਮ ਲਾਇਆ ਕਿ ਅੰਮ੍ਰਿਤਪਾਲ ਖੁਦ ਨੂੰ ਛੁਡਾਉਣ ਦੇ ਲਈ ਚੋਣ ਲੜ ਰਿਹਾ ਹੈ ਅਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਸਵਾਲ ਕੀਤਾ ਕਿ ਜੋ ਪਹਿਲਾਂ ਸੰਵਿਧਾਨ ਨੂੰ ਨਹੀਂ ਮੰਨਦੇ ਸਨ, ਹੁਣ ਸੰਵਿਧਾਨ ਦੇ ਤਹਿਤ ਚੋਣ ਕਿਵੇਂ ਲੜ ਰਹੇ ਨੇ।
ਦੇਖੋ, ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਹੈ, ਕਰਨਾ ਚਾਹੀਦਾ ਹੈ, ਨਸ਼ੇ ਦੇ ਖਿਲਾਫ ਲੜਨਾ ਚਾਹੀਦਾ ਹੈ, ਪਰ ਜੇ ਤੁਸੀਂ ਲਾਈਨ ਉਹ ਚੁਣੀ ਹੈ, ਕਹਿੰਦੇ ਤੁਸੀਂ ਸੰਵਿਧਾਨ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸੰਵਿਧਾਨ ਮੰਨਣ ਲੱਗ ਗਏ, ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ? ਆਹ ਇੱਕ ਸਵਾਲ ਹੈ ਮੈਂ ਪੁੱਛਣਾ ਚਾਹਣਾ, ਮੈਂ ਤੁਹਾਨੂੰ ਵੀ ਸਾਰਿਆਂ ਨੂੰ ਪੁੱਛਣਾ ਚਾਹਣਾ ਕਿ ਤੁਸੀਂ ਵੀ ਪੁੱਛਿਓ, ਇੱਕ ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ? ਇੱਥੇ ਸੋਲਾਂ ਸੋਲਾਂ ਸਾਲ ਕੱਟਣ ਵਾਲੀ ਅਕਾਲੀ ਲੀਡਰਸ਼ਿਪ ਹੈ, ਉਹਨੂੰ ਕਹਿੰਦੇ ਆ ਪੰਥਕ ਨਹੀਂ ਹੈ। ਵਿਰਸਾ ਸਿੰਘ ਵਲਟੋਹਾ ਮੱਲਾ ਕਿੰਨੇ ਸਾਲ ਰਿਹਾ ਐਨਐਸਏ ਚ, ਕਹਿੰਦੇ ਵੀ ਪੰਥਕ ਨਹੀਂ ਹੈ, ਪੰਥ ਉਹ ਹੈ, ਆਹ ਤਾਂ ਪੰਥ ਹੈ ਹੀ ਨਹੀਂ। ਆ ਬੀਬੀ ਜੀ ਦੇਖੋ, ਚੌਂਤੀ ਸਾਲ, ਚੌਂਤੀ ਸਾਲ ਆਪਣੀ ਭੈਣ ਘਰੇ ਰਹੀ ਹੈ, ਇਹਨੂੰ ਛੁਡਾਉਣ ਵਾਸਤੇ ਤਾਂ ਕਹਿੰਦੀ ਰਹੇ। ਮੇਰਾ ਵੀਰ ਅੱਜ ਇਲੈਕਸ਼ਨ ਲੜ ਰਿਹਾ, ਇਹਨਾਂ ਨੂੰ ਛੁਡਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਛੁਡਾਉਣ ਵਾਸਤੇ।
ਇੰਨਾ ਨਹੀਂ, ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਦੇ ਇੱਕ ਸਾਲ ਪਹਿਲਾਂ ਵਿਦੇਸ਼ ਤੋਂ ਆਉਣਾ ਅਤੇ ਪੰਜਾਬ ਵਿੱਚ ਆ ਕੇ ਕੀਤੇ ਗਏ ਕੰਮਾਂ ਨੂੰ ਮਹਿਜ਼ ਡਰਾਮਾ ਦੱਸਿਆ।
ਇੱਕ ਸਾਲ ਪਹਿਲੇ ਕੀ ਚੋਲਾ ਪਾਇਆ ਸੀ, ਅੰਮ੍ਰਿਤਧਾਰੀ ਸੀ, ਬਾਲ ਸੀਗੇ। ਇੱਕ ਸਾਲ ਦੀ ਮੈਂ ਪਿੱਛੇ ਪਹਿਲੇ ਜੀਨਾਂ ਪਾਉਂਦੇ ਸੀ, ਟੀ-ਸ਼ਰਟਾਂ ਪਾਉਂਦੇ ਸੀ, ਫੋਟੋਆਂ ਦੇਖ ਲਓ ਤੁਸੀਂ। ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ, ਪੰਜਾਬ ਦੇ ਕਿਸੇ ਨੂੰ ਪੁੱਛ ਲਓ, ਕਹਿੰਦੇ ਸਾਨੂੰ ਪਤਾ ਨਹੀਂ ਹੈ ਜੀ। ਜਹਾਜ਼ ਤੇ ਆਉਂਦੇ ਆ, ਸਡਨਲੀ ਬਾਲ ਕੱਟੇ ਆ, ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ, ਪਗੜੀ ਵੀ ਆ ਜਾਂਦੀ ਹੈ, ਚੋਲਾ ਵੀ ਆ ਜਾਂਦਾ ਹੈ, ਗਾਤਰਾ ਵੀ ਉੱਤੋਂ ਆ ਜਾਂਦਾ ਹੈ, ਉਦੋਂ ਬਾਅਦ ਫਿਰ ਖਾਲਿਸਤਾਨ ਦਾ ਨਾਰਾ ਵੀ ਲੱਗਣ ਲੱਗ ਜਾਂਦਾ ਹੈ।
ਖਡੂਰ ਸਾਹਿਬ ਪੰਥਕ ਸੀਟ ਹੈ ਅਤੇ ਸੀਟ ਤੇ ਅੰਮ੍ਰਿਤਪਾਲ ਦੇ ਆਉਣ ਦੇ ਨਾਲ ਮੁਕਾਬਲਾ ਦਿਲਚਸਪ ਹੋ ਗਿਆ ਹੈ। ਇਹ ਸੀਟ ਕਿਸ ਦੀ ਝੋਲੀ ਜਾਵੇਗੀ, ਇਸ ਲਈ ਚਾਰ ਜੂਨ ਦਾ ਇੰਤਜ਼ਾਰ ਕਰਨਾ ਹੋਵੇਗਾ। ਤਰਨਤਾਰਨ ਤੋਂ ਸਿਧਾਰਥ ਅਰੋੜਾ ਅਤੇ ਖਡੂਰ ਸਾਹਿਬ ਤੋਂ ਗੁਰਦਰਸ਼ਨ ਸਿੰਘ, News18.
ਰੁਖ਼ ਕਰਾਂਗੇ ਅਗਲੀ ਖਬਰ ਦਾ। ਸੁਨੀਲ ਜਾਖੜ ਦੇ ਵੱਲੋਂ ਕਿਸਾਨ ਸਨਮਾਨ ਨਿਧੀ ਯੋਜਨਾ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਪੰਜਾਬ ਸਰਕਾਰ ਤੇ ਕਿਸਾਨ ਲੀਡਰਾਂ ਤੇ ਸੁਨੀਲ ਜਾਖੜ ਨੇ ਸਵਾਲ ਚੁੱਕਦਿਆਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਕੇਂਦਰ ਦੀ ਸਕੀਮ ਦੇ ਲਾਭ ਤੋਂ ਵਾਂਝਾ ਕਿਉਂ ਕੀਤਾ ਗਿਆ? ਲਾਭਪਾਤਰੀ ਕਿਸਾਨਾਂ ਦੀ ਗਿਣਤੀ ਤੇਈ ਲੱਖ ਤੋਂ ਅੱਠ ਲੱਖ ਤੇ ਕਿਉਂ ਪਹੁੰਚੀ? ਜੋ ਸਾਲਾਨਾ ਛੇ ਹਜ਼ਾਰ ਦਾ ਲਾਭ ਮਿਲ ਰਿਹਾ ਸੀਗਾ, ਉਹ ਕਿਉਂ ਨਹੀਂ ਲਿਆ ਗਿਆ? ਕਿਸਾਨ ਲੀਡਰਾਂ ਦਾ ਜਾਖੜ ਤੇ ਪਲਟਵਾਰ ਹੈ ਕਿ ਬੀਜੇਪੀ ਦੇ ਪਾਪ ਇਸ ਤਰ੍ਹਾਂ ਨਹੀਂ ਧੋਤੇ ਜਾਣੇ। ਸਰਵਨ ਸਿੰਘ ਪੰਧੇਰ ਦੇ ਵੱਲੋਂ ਪਲਟਵਾਰ ਕਰਦੇ ਹੋਏ ਕਿਹਾ ਗਿਆ ਕਿ ਬੀਜੇਪੀ ਦੇ ਪਾਪ ਇਸ ਤਰ੍ਹਾਂ ਨਹੀਂ ਧੋਤੇ ਜਾਣੇ, ਬੀਜੇਪੀ ਦੇ ਪਾਪਾਂ ਦੀ ਲਿਸਟ ਬਹੁਤ ਲੰਬੀ ਹੈ।
ਹੋਏ ਸਾਡੇ ਕਿਸਾਨਾਂ ਦੇ ਕਿਉਂ ਇਸ ਗੱਲ ਦਾ ਕਿਹੜੇ ਤਬਸ਼ ਸੀਗੇ ਸਾਹਿਬ, ਕਿਉਂ ਕਿਉਂ ਨਹੀਂ ਬੋਲੇ? ਅਗਰ ਕਿਸਾਨ ਦੇ ਹਿਤੈਸ਼ੀ ਸੀ ਸਾਹਿਬ, ਪੰਦਰਾਂ ਲੱਖ ਦਾ ਹਿਸਾਬ ਕਰਕੇ ਦੇਖੋ ਕਿੰਨਾ ਬਣਦਾ, ਮੈਨੂੰ ਦੱਸ ਦਿਓ। ਛੇ ਹਜ਼ਾਰ ਰੁਪਇਆ ਸਾਲ ਦਾ ਜੀ, ਨੌ ਸੌ ਕਰੋੜ ਰੁਪਇਆ ਸਾਲਾਨਾ ਇਹਨਾਂ ਕਿਸਾਨਾਂ ਕੋਲ ਆਣਾ ਸੀਗਾ, ਜਿਹੜੇ ਇੱਥੇ ਆਂਡਿਆਂ ਦੇ ਕੰਪਨਸੇਸ਼ਨ ਵਾਸਤੇ ਬੋਲੇ ਨਹੀਂ, ਤੇ ਹੁਣ ਆ ਜਿਹੜਾ ਨੌ ਸੌ ਕਰੋੜ ਰੁਪਇਆ ਨੁਕਸਾਨ ਹੋ ਰਿਹਾ ਸਾਹਿਬ ਸਾਲਾਨਾ ਦਾ, ਇਹਦਾ ਜਵਾਬ ਕੌਣ ਦੇਊਗਾ? ਮਾੜਾ ਸੁਨੀਲ ਜਾਖੜ, ਕਿਉਂਕਿ ਕੱਲ੍ਹ ਮੈਂ ਪਰਸੋਂ ਪਰਚੇ ਭਰਾਉਣ ਗਿਆ ਸੀਗਾ ਸੰਗਰੂਰ, ਮਾਰੋ ਤੇ ਜਾਖੜ ਮੁਰਦਾਬਾਦ, ਜਾਖੜ ਚੰਗਾ ਵੀ ਜਾਖੜ ਮੁਰਦਾਬਾਦ ਹੈ, ਪਰ ਤੁਸੀਂ ਆ ਤਾਂ ਮੈਨੂੰ ਜਵਾਬ ਦੇ ਦਿਓ ਵੀ ਜਿਹੜਾ ਤੁਹਾਡੇ ਕੋਲ ਆ ਰਿਹਾ ਉਹ ਤਾਂ ਲੈ ਲਓ ਸਾਹਿਬ। ਮੈਂ ਬੇਨਤੀ ਕਰ ਰਿਹਾ, ਆਹ ਕੰਮ ਕਰੋ, ਪੁੰਨ ਦਾ ਕੰਮ ਹੈ। ਉਹਨਾਂ ਦੇ ਘਰੇ ਛੇ ਹਜ਼ਾਰ ਰੁਪਏ ਤਾਂ ਆ ਜਾਣ, ਛੇ ਹਜ਼ਾਰ ਰੁਪਏ ਨਾਲ ਕੋਈ ਮੱਲ ਨਹੀਂ ਮਾਰੀ ਜਾਂਦੀ, ਪਰ ਆ ਰਿਹਾ ਤੁਸੀਂ ਉਹ ਹੀ ਨਹੀਂ ਲੈ ਰਹੇ ਸਾਹਿਬ।
ਤੇ ਸੁਨੀਲ ਜਾਖੜ ਜੀ ਭਾਜਪਾ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਭਾਜਪਾ ਦੇ ਮੱਥੇ ਤੇ ਲੱਗਾ ਕਲੰਕ ਨਹੀਂ ਧੁਪਣ ਲੱਗਾ। ਸਾਹਿਬ ਠੀਕ ਹੈ, ਤੁਸੀਂ ਕਿਸਾਨ ਆਗੂਆਂ ਦੀ ਆਲੋਚਨਾ ਕਰਨੀ ਆ, ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਬੁਰਾ ਭਲਾ ਕਹਿਣਾ ਵਾ, ਕਹੋ। ਔਰ ਜਦੋਂ ਤੱਕ ਕਾਂਗਰਸ ਚ ਹਾਂ ਸਾਹਿਬ, ਓਨਾ ਚਿਰ ਕਿਸਾਨ ਬਹੁਤ ਚੰਗੇ ਸੀ, ਹੁਣ ਕਿਸਾਨ ਆਗੂ ਬਹੁਤ ਬੁਰੇ ਹੋ ਗਏ। ਕੋਈ ਨਹੀਂ, ਸਿਆਸਤ ਵਿੱਚ ਚੱਲਦਾ ਹੁੰਦਾ ਵਾ, ਕਿਸਾਨ ਲੀਡਰਾਂ ਨੂੰ ਵੀ ਬੁਰਾ ਭਲਾ ਕਿਹਾ ਜਾਂਦਾ ਹੁੰਦਾ। ਵਾਕਿਆ ਜਦੋਂ ਅਸੀਂ ਸਹੀ ਚੱਲ ਰਹੇ ਹੈਗੇ ਆ ਤੇ ਸਾਨੂੰ ਰੌਲਾ ਕੀ ਹੈਗਾ? ਔਰ ਅਸੀਂ ਤਾਂ ਤੇਈ ਫਸਲਾਂ ਦੀ ਨਹੀਂ, ਸਾਰੀਆਂ ਫਸਲਾਂ ਦੇ ਐਮਐਸਪੀ ਦੇਣ ਦੀ ਮੰਗ ਕਰਦੇ ਆ। ਅਸੀਂ ਲੀਗਲ ਗਰੰਟੀ ਕਾਨੂੰਨ ਦੀ ਮੰਗ ਕਰਦੇ ਆ। ਤੁਹਾਡੇ ਦੋ ਹਜ਼ਾਰ ਬਾਰਾਂ ਦੇ ਉਦੋਂ ਦੇ ਰਹੇ ਮੁੱਖ ਮੰਤਰੀ ਮੋਦੀ ਜੀ, ਇਹ ਕੰਜ਼ਿਊਮਰ ਅਫੇਅਰ ਕਮੇਟੀ ਦੇ ਚੇਅਰਪਰਸਨ ਸੀ ਜਦੋਂ ਇਹ ਸਿਫਾਰਸ਼ਾਂ ਕੀਤੀਆਂ ਸੀਗੀਆਂ ਸਾਹਿਬ, ਯਾਦ ਕਰ ਲਓ। ਹਾਂ, ਸੁਨੀਲ ਜਾਖੜ ਜੀ ਬੰਦੇ ਚੰਗੇ ਨੇ, ਪਰ ਕੁਸੰਗਤ ਚ ਫਸ ਗਏ ਸਾਹਿਬ। ਸਭ ਕਿਸੇ ਦੇ ਚੁੱਕੇ ਚੁਕਾਏ ਹਰ ਦੂਜੇ ਚੌਥੇ ਦਿਨ ਪੀਸੀ ਕਰਨ ਆ ਜਾਂਦੇ ਹੋ, ਤੁਹਾਡਾ ਅਧਿਕਾਰ ਖੇਤਰ ਆ, ਸਾਨੂੰ ਗਾਲਾਂ ਕੱਢ ਜਾਂਦੇ ਹੋ, ਪਰ ਸਾਨੂੰ ਗਾਲਾਂ ਕੱਢਿਆ ਭਾਜਪਾ ਦੇ ਮੱਥੇ ਤੇ ਲੱਗਾ ਕਲੰਕ ਧੁੱਪ ਨਹੀਂ ਜਾਣਾ ਹੈਗਾ। ਪੂਰਾ ਦੇਸ਼ ਦੇਖ ਰਿਹਾ ਹੈਗਾ ਵੀ ਤੁਹਾਡੀ ਸਰਕਾਰ ਨੇ ਕੀ ਕੀਤਾ, ਕਿੰਨੇ ਜ਼ੁਲਮ ਢਾਏ ਹੈਗੇ ਆ। ਉਹਨਾਂ ਜ਼ੁਲਮਾਂ ਦਾ ਹਿਸਾਬ ਤਾਂ ਹੁਣ ਲੋਕਾਂ ਨੇ ਮੰਗਣਾ ਹੈਗਾ।
ਤਾਂ ਚੌਵੀ ਦੇ ਅਖਾੜੇ ਦੇ ਵਿੱਚ ਜ਼ਿਕਰ ਕਿਸਾਨੀ ਮੁੱਦੇ ਦਾ ਹੋ ਰਿਹਾ ਹੈ। ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਵਿਰੋਧੀਆਂ ਤੇ ਕਿਸਾਨਾਂ ਨੂੰ ਮੋਹਰਾ ਬਣਾਉਣ ਦੇ ਇਲਜ਼ਾਮ ਲਗਾਏ ਨੇ ਤੇ ਨਾਲ ਹੀ ਸੂਬਾ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਸਰਕਾਰ ਐਮਐਸਪੀ ਤੇ ਬੋਨਸ ਕਿਉਂ ਨਹੀਂ ਦਿੰਦੀ। ਤਾਂ ਅੱਗੋਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਪਲਟਵਾਰ ਕੀਤਾ ਗਿਆ। ਜਦੋਂ ਪੰਜਾਬ ਦੇ ਵਿੱਚ ਬੀਜੇਪੀ ਉਮੀਦਵਾਰ ਦੇ ਲਈ ਕਿਸਾਨ ਵੱਡੀ ਚੁਣੌਤੀ ਬਣੇ ਹੋਏ ਨੇ, ਵੱਖ-ਵੱਖ ਜਗ੍ਹਾਵਾਂ ਤੇ ਵਿਰੋਧ ਹੋ ਰਿਹਾ, ਤਾਂ ਖੁਦ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਸਾਹਮਣੇ ਆਏ। ਜਾਖੜ ਨੇ ਜਿੱਥੇ ਕਿਸਾਨ ਲੀਡਰਾਂ ਨੂੰ ਨਿਸ਼ਾਨੇ ਤੇ ਲਿਆ, ਉੱਥੇ ਸੂਬਾ ਸਰਕਾਰ ਤੇ ਵੀ ਸਵਾਲ ਖੜੇ ਕੀਤੇ ਨੇ। ਸੁਨੀਲ ਜਾਖੜ ਨੇ ਕਿਹਾ ਕਿ ਕਿਸਾਨਾਂ ਦਾ ਸਿਆਸੀ ਇਸਤੇਮਾਲ ਕੀਤਾ ਗਿਆ ਤੇ ਇਹ ਵੀ ਸਵਾਲ ਕੀਤਾ ਕਿ ਜਦੋਂ ਝੋਨਾ ਹੀ ਬੀਜਣਾ ਹੈ ਤਾਂ ਫਿਰ ਤੇਈ ਫਸਲਾਂ ਤੇ ਐਮਐਸਪੀ ਦਾ ਰੌਲਾ ਕਿਉਂ? ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਸਰਕਾਰ ਐਮਐਸਪੀ ਤੇ ਬੋਨਸ ਕਿਉਂ ਨਹੀਂ ਦਿੰਦੀ?
ਆ ਜਿਹੜਾ ਹੁਣ ਤੇਈ ਚੌਵੀ ਵਾਲਾ ਬਜਟ ਆਇਆ ਹੈ, ਇਹਦੇ ਵਿੱਚ ਇੱਕ ਲੱਖ ਹੋਰ ਜੋੜ ਦਿਓ, ਇੱਕ ਲੱਖ ਪੱਚੀ ਹਜ਼ਾਰ ਕਰੋੜ ਰੁਪਏ ਦਾ ਬਜਟ ਪੇਸ਼ ਹੋਇਆ ਸਾਹਿਬ। ਕਿਸ ਹਿਸਾਬ ਨਾਲ ਕੋਈ ਨੁਕਤਾਚੀਨੀ ਕਰਦਾ ਹੈ ਕਿ ਨਹੀਂ ਕਰਦਾ, ਕਿਉਂਕਿ ਨੁਕਤਾਚੀਨੀ ਚਲਦੀ ਰਹਿਣੀ ਹੈ ਸਾਹਿਬ ਜਦੋਂ ਤਾਈਂ ਆਪੋਜੀਸ਼ਨ ਨੇ। ਆਪੋਜੀਸ਼ਨ ਦਾ ਰੋਲ ਹੁੰਦਾ, ਬਿਹਤਰ ਹੋਵੇ ਆਪੋਜੀਸ਼ਨ ਕਿਸੇ ਮੁੱਦਿਆਂ ਤੇ ਕਰੇ, ਪਰ ਆਪੋਜੀਸ਼ਨ ਨੇ ਕਿਸਾਨਾਂ ਨੂੰ ਮੋਹਰਾ ਬਣਾ ਲਿਆ, ਉਹਨਾਂ ਨੂੰ ਇਸਤੇਮਾਲ ਕਰੀ ਜਾਂਦੇ।
ਤਾਂ ਅੱਗੋਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਵੀ ਪਲਟਵਾਰ ਕੀਤਾ ਹੈ। ਪੰਧੇਰ ਨੇ ਕਿਹਾ ਕਿ ਕਿਸਾਨ ਲੀਡਰਾਂ ਤੇ ਇਲਜ਼ਾਮ ਤਰਾਸ਼ੀ ਕਰਕੇ ਬੀਜੇਪੀ ਦੇ ਪਾਪ ਨਹੀਂ ਧੋਤੇ ਜਾਣੇ। ਕੇਂਦਰ ਸਰਕਾਰ ਨੇ ਕਿਸਾਨਾਂ ਤੇ ਬੇਤਹਾਸ਼ਾ ਜ਼ੁਲਮ ਢਾਇਆ ਹੈ।
ਭਾਜਪਾ ਦੇ ਮਗਰ ਖੜੀ ਆਰਐਸ ਜਿਹੜੀ ਕਹਿੰਦੀ ਆ ਵੀ ਕਿਸਾਨ ਇਲੈਕਸ਼ਨ 'ਚ ਬਦਅਮਨੀ ਫੈਲਾਉਣਗੇ, ਹੁਣ ਜਦੋਂ ਇਹ ਪਾਪ ਨੰਗੇ ਹੋ ਰਹੇ ਆ, ਪਾਪਾਂ ਦਾ ਘੜਾ ਭਰ ਗਿਆ ਵਾ, ਤੇ ਸੁਨੀਲ ਜਾਖੜ ਜੀ ਭਾਜਪਾ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਭਾਜਪਾ ਦੇ ਮੱਥੇ ਤੇ ਲੱਗਾ ਕਲੰਕ ਨਹੀਂ ਧੁੱਪਣ ਲੱਗਾ।
ਸੋ ਕਿਸਾਨਾਂ ਦੇ ਵਿਰੋਧ ਦੇ ਵਿਚਾਲੇ ਬੀਜੇਪੀ ਕਿਸਾਨਾਂ ਨੂੰ ਸੰਬੋਧਨ ਹੋ ਰਹੀ ਹੈ। ਕੋਸ਼ਿਸ਼ ਇਹੀ ਕੀਤੀ ਜਾ ਰਹੀ ਹੈ ਕਿ ਕੇਂਦਰ ਦੇ ਵੱਲੋਂ ਕਿਸਾਨੀ ਵਾਸਤੇ ਲਏ ਫੈਸਲੇ ਦੱਸੇ ਜਾਣ, ਪਰ ਅੱਗੋਂ ਕਿਸਾਨ ਲਗਾਤਾਰ ਬੀਜੇਪੀ ਤੇ ਹਮਲਾਵਰ ਨੇ। ਚੰਡੀਗੜ੍ਹ ਤੋਂ ਮਨੋਜ ਰਾਠੀ, News18 Punjab. ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਸਾਬਕਾ ਮੁੱਖ ਮੰਤਰੀ ਦੀ। ਫੌਜ ਤੇ ਕੀਤੀ ਗਈ ਟਿੱਪਣੀ ਨੂੰ ਲੈ ਕੇ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਚਰਨਜੀਤ ਚੰਨੀ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਜਲੰਧਰ ਡੀਸੀ ਦੀ ਰਿਪੋਰਟ ਚੋਣ ਕਮਿਸ਼ਨ ਨੂੰ ਭੇਜੀ ਗਈ ਹੈ।
ਪਹਿਲਾਂ ਪ੍ਰਵਾਸੀਆਂ ਨੂੰ ਲੈ ਕੇ ਬਿਆਨਬਾਜ਼ੀ, ਫਿਰ ਬੀਬੀ ਜਗੀਰ ਕੌਰ ਵਾਲੀ ਵੀਡੀਓ ਅਤੇ ਹੁਣ ਫੌਜ ਦੀ ਟਿੱਪਣੀ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੂੰ ਲਗਾਤਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਚੰਨੀ ਦੀਆਂ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਨੇ ਪੁੰਛ ਵਿੱਚ ਏਅਰ ਫੋਰਸ ਦੇ ਕਾਫਲੇ ਤੇ ਹੋਏ ਅੱਤਵਾਦੀ ਹਮਲੇ ਨੂੰ ਸਟੰਟਬਾਜ਼ੀ ਦੱਸਿਆ ਸੀ ਅਤੇ ਹੁਣ ਇਸ ਮਾਮਲੇ ਵਿੱਚ ਕਾਰਵਾਈ ਕਰਦਿਆਂ ਪੰਜਾਬ ਚੋਣ ਅਧਿਕਾਰੀ ਦੇ ਵੱਲੋਂ ਜਲੰਧਰ ਦੇ ਡੀਸੀ ਦੀ ਰਿਪੋਰਟ ਨੂੰ ਚੋਣ ਕਮਿਸ਼ਨ ਦੇ ਕੋਲ ਭੇਜ ਦਿੱਤਾ ਗਿਆ ਹੈ, ਜਿਸ ਵਿੱਚ ਚੰਨੀ ਦੇ ਬਿਆਨ ਨੂੰ ਚੋਣ ਜ਼ਾਬਤੇ ਦੀ ਉਲੰਘਣਾ ਦੱਸਿਆ ਗਿਆ ਹੈ।
ਬੀਜੇਪੀ ਦਾ ਜੋ ਨੈਸ਼ਨਲ ਯੂਨਿਟ ਹੈ, ਉਹਦੇ ਵਿੱਚੋਂ ਇਹ ਕੰਪਲੇਨ ਆਈ ਸੀ ਤੇ ਉਹਦੀ report D C Jalandhar cum returning officer Jalandhar ਤੋਂ ਲਿਆ ਸੀ। ਉਹਨਾਂ ਨੇ ਰਿਪੋਰਟ ਭੇਜੀ ਸੀ। ਉਹਦੇ ਵਿੱਚ ਬੇਸਿਕ ਵਾਇਲੇਸ਼ਨ ਇਹ ਸੀ ਕਿ ਉਹਨਾਂ ਨੇ ਕੁਝ ਐਲੀਗੇਸ਼ਨ ਲਗਾਏ ਵਿਦਆਊਟ ਵੈਰੀਫਾਈਂਗ ਫੈਕਟਸ ਸੀ ਤੇ ਉਹਦੀ ਰਿਪੋਰਟ ਕਮਿਸ਼ਨ ਨੂੰ ਭੇਜ ਚੁੱਕੀ ਹੈ ਤੇ ਅੱਗੇ ਜੋ ਡਿਸੀਜਨ ਹੈ, ਉਹ ਕਮਿਸ਼ਨ ਨੇ ਕਰਨੀ ਹੈ।
ਪਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਮਾਮਲੇ ਨੂੰ ਲੈ ਕੇ ਬੜੇ ਹੀ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਨਜ਼ਰ ਆਏ। ਉਹਨਾਂ ਕਿਹਾ ਕਿ ਜੇਕਰ ਕੋਈ ਨੋਟਿਸ ਆਇਆ ਤਾਂ ਜਵਾਬ ਦੇ ਦਿੱਤਾ ਜਾਵੇਗਾ।
ਸਟੇਟਮੈਂਟ ਦੀ थी ਕਿ Indian air Indian air force का जो जवान मारा।
ਉਹਦਾ ਮੈਂ ਜਵਾਬ ਦੇ ਦੂੰਗਾ। ਮੇਰੀ ਗੱਲ ਸੁਣੋ, ਨੋਟਿਸ ਆਏਗਾ ਤਾਂ ਮੈਂ ਜਵਾਬ ਦੇ ਦੂੰਗਾ। ਜਿਹੋ ਜਿਹਾ ਨੋਟਿਸ ਆਏਗਾ, ਜਵਾਬ ਦੇ ਦਾਂਗੇ। ਹੋਰ ਦੱਸੋ।
ਹੁਣ ਤੁਹਾਨੂੰ ਪੰਜ ਮਈ ਦਾ ਉਹ ਬਿਆਨ ਸੁਣਾਉਂਦੇ ਹਾਂ ਜਿਸ ਵਿੱਚ ਉਹਨਾਂ ਪੁੰਛ ਹਮਲੇ ਤੇ ਟਿੱਪਣੀ ਕੀਤੀ ਸੀ।
ऐसा है कि ये स्टंटबाजी हो रही है, हमले नहीं हो रहे। पिछली बार भी जब इलेक्शन आते हैं तो ऐसे स्टंट खेले जाते हैं और बीजेपी को जिताने का जिताने का संविधान तैयार किया जाता है। ये तैयार किए हुए सारे पहले से तैयार करके हमले करवाए जाते हैं। ये बीजेपी को जिताने का एक स्टंट होता है, इसमें सच्चाई नहीं होती। लोग मरवाने और लोगों के लाशों पे खेलना ये बीजेपी को आता है।
ਹਾਲਾਂਕਿ ਇਹ ਬਿਆਨ ਦੇਣ ਤੋਂ ਅਗਲੇ ਹੀ ਦਿਨ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਆਪਣੀ ਸਫਾਈ ਦੇ ਦਿੱਤੀ ਗਈ ਸੀ, ਪਰ ਹੁਣ ਇਹ ਦੇਖਣਾ ਹੋਵੇਗਾ ਕਿ ਚੋਣ ਕਮਿਸ਼ਨ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਐਕਸ਼ਨ ਲਿਆ ਜਾਂਦਾ ਹੈ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ ਤੇ ਜਲੰਧਰ ਤੋਂ ਰਾਘਵ ਜੈਨ, News eighteen।